ਲੋ ਬਾਈ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ। ਤੇ ਚੱਲਦਾ ਜੀ ਵੀਰੋ ਕੰਮ ਬਹੁਤ ਵਧੀਆ, ਤੇ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਬਾਈ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚ ਹੋਣ ਜੀ ਬਰਕਤਾਂ। ਤੇ ਲੋ ਜੀ, ਪਿਛਲਾ ਬਲੌਗ ਦੇਖਿਆ ਤੁਸੀਂ, ਲੋਹੜੀ ਦਾ ਤਿਉਹਾਰ ਤਾਂ ਬਹੁਤ ਵਧੀਆ ਲੰਘਿਆ, ਖੁਸ਼ੀਆਂ ਭਰਾ ਮਾਹੌਲ ਵੀ ਸਾਲ ਦਾ ਪਹਿਲਾ ਤਿਉਹਾਰ ਤਾਂ। ਤੇ ਬਾਕੀ ਹੁਣ ਵੀ ਚੱਲ ਰਿਹਾ ਕੰਮ, ਠੰਡ ਨੇ ਦਿੱਤੀ ਵੀ ਜਿਹੜੀ ਦਸਤਕ ਪੂਰੀ, ਵੀ ਸਵੇਰ ਦੇ 10 ਵੱਜ ਚੁੱਕੇ ਆ। ਆਪਾਂ ਬਾਈ ਆਪਣਾ ਇੱਕ ਗੇੜਾ ਰੋਪੜ ਦਾ ਲਾਇਆ ਏ, ਜਵੀ ਲੈ ਕੇ ਗਏ ਤੇ ਵੀ 5 ਵਜੇ ਸੁਬਾਹ। ਧੁੰਦ ਬਹੁਤ ਪੈ ਰਹੀ ਹੈ, ਕੁਛ ਵੀ ਨਹੀਂ ਦਿਖਦਾ, ਵੀ ਹੌਲੀ ਹੌਲੀ ਜਾਂਦਾ ਪੈਂਦਾ। ਵੀ ਉਰੇ ਤੋਂ 6 ਕਿਲੋਮੀਟਰ ਹੈ ਰੋਪੜ, ਵੀ 40 ਮਿੰਟ ਲੱਗ ਗਏ ਦੇਖ ਲਓ ਟਰੈਕਟਰ ਪਰ, ਕਿਉਂਕਿ ਮੂਹਰੇ ਦਿਖਦਾ ਨਹੀਂ ਤਾਂ ਕੁਛ। ਸੋ ਇਸ ਕਰਕੇ ਮੁੜ ਕੇ ਆ ਗਏ। ਤੇ ਬਾਕੀ ਬਾਈ ਅੱਜ ਜਾਣਾ ਆਪਾਂ ਨੇ ਫੇਰ ਜਲੰਧਰ ਏਰੀਆ, ਜਿਹਨੂੰ ਕਹਿੰਦੇ ਆਪਾਂ ਬੰਗਿਆਂ ਸਾਈਡ, ਵੀ ਬੜੇ ਪਿੰਡ ਮਨਿੰਦਰ ਵੀਰ ਦਾ ਪਿੰਡ, ਤੇ ਸੱਚੋ ਵੀ ਆਪਣਾ ਬਿੱਲੂ ਵੀਰ ਦੇ ਪਿੰਡ ਜਾਣਾ ਜੀ, ਬਿੱਲੂ ਸਹੋਤਾ ਬੜਾ ਪਿੰਡ। ਤੇ ਉਹਨਾਂ ਦੇ ਘਰ ਤੁਸੀਂ ਦੇਖਿਆ ਪਿਛਲੇ ਵੀ ਵਲੋਗਾਂ ਦੇ ਵਿੱਚ 2-3 ਗੇੜੇ ਲਾਏ ਤੇ ਵੀ ਲੱਕੜ ਦਾ ਕੰਮ ਮਿਸਤਰੀ ਨੂੰ ਲੈ ਕੇ ਜਾਂਦੇ ਰਹੇ। ਤੇ ਹੁਣ ਸਮਾਨ ਹੋ ਗਿਆ ਜੀ ਸਾਰਾ ਤਿਆਰ ਉਰੇ, ਉਹਨਾਂ ਦੇ ਵੀ ਆਉਣ ਦੇ ਵਿੱਚ 15-20 ਦਿਨ ਰਹਿ ਗਏ। ਸੋ ਸਾਨੂੰ ਵੀ ਹੋਇਆ ਵਾ ਵੀ ਹੁਣ ਕੰਮ ਫਟਾ ਦੀ ਫਟ ਨਿਬੜ ਜਾਵੇ। ਤੇ ਅਮਨ ਨੇ ਜਾਣਾ ਜੀ ਸਮਾਨ ਲੈ ਕੇ, ਟਰੈਕਟਰ ਪਰੇ ਲੈ ਜਾਣਾ ਸਾਰਾ। ਮੇਰੀ ਡਿਊਟੀ ਲੱਗੀ ਵੀ ਜੀ ਅੱਜ ਸਲਾਣੇ ਮਿਲ ਜਾਣਾ ਗੰਨਾ ਲੈ ਕੇ, ਉੱਥੇ ਤੇ ਗੰਨਾ ਗੇਰ ਕੇ ਆ ਕੇ ਕੱਲ੍ਹ ਨੂੰ ਮੈਂ ਵੀ ਬੜੇ ਪਿੰਡ ਪਹੁੰਚ ਜਾਣਾ। ਤੇ ਹੁਣ 15 ਦਿਨ ਆ ਜਿਹੜੇ ਆਪਣੇ ਬਾਈ ਬੜੇ ਪਿੰਡੇ ਲਾਉਣੇ ਆਪਾਂ ਨੇ ਵੀ। ਬਾਕੀ ਆਪਣਾ ਬੰਦਾ ਲੱਗਿਆ ਵਾ ਜੀ ਉੱਧਰ ਤਿਆਰੀ ਕਰਨ, ਤੇ ਬਿੱਟੂ ਕੋਲ ਵੀ ਚੱਲ ਜਾਣਾ, ਉਹਦੇ ਨਾਲ ਵੀ ਮਿਲਾਵਾਂਗੇ। ਆਹ ਦੇਖੋ ਬਾਈ, ਇੱਕ ਨਾ ਕਹਿੰਦੇ ਵੀ ਜਿਹਨੇ ਲੈ ਕੇ ਜਾਣੀ ਆਪਣੀ ਗੱਡੀ ਉਹਨੂੰ ਆਪਣਾ ਫਿਕਰ ਆ। ਦੇਖੋ ਇੱਧਰ ਮਿਲੋ ਜੀ ਬੰਦੇ ਨੂੰ। ਹਾਂ ਹੁਣ ਚਿੱਟਾ ਹੀ ਕੱਢ ਦੂੰਗਾ।
ਸਤਿ ਸ਼੍ਰੀ ਅਕਾਲ ਜੀ।
ਹਾਂ
ਲਿਬੜਿਆ ਵਾ ਜ਼ਿਆਦਾ ਇਹ, ਇੱਕ ਸਾਸੇ ਮਾਨ ਲੰਘਿਆ ਪਿਆ ਇਹ, ਇੱਕ ਥੋੜਾ ਜਿਹਾ ਇਹ ਉਹ ਪੈ ਗਿਆ ਇੱਟ ਵਾਲਾ ਬੂਰਾ ਜਿਹਾ।
ਅੱਛਾ ਲੋ ਭਾਈ, ਚੱਲ ਹੁਣ ਧੋਣਾ ਕਿਆ ਬਾ, ਹੁਣ ਖਿੱਚ ਲੈ ਤੂੰ ਕੰਮ ਬਣਾ, ਟਰਾਲੀ ਲੈ ਪਾ।
ਧੋ ਨਹੀਂ ਹੋਇਆ ਇਹ ਵਿਚਾਰਾ। ਇੱਕ ਵਾਰ ਸਾਫ ਜਿਹਾ ਹੋ ਗਿਆ ਖਬਰੇ ਬਿੱਟੂ ਦੁਕਾਨ 'ਤੇ ਧੋ ਹੀ ਦੇਣਾ।
ਬਿੱਟੂ ਦੀ ਦੁਕਾਨ ਪਰੇ ਧੋ ਦੇਣਾ।
ਕਿਆ ਪਤਾ ਇਹ ਪਾਣੀ ਹੋਇਆ।
ਨਹੀਂ ਨਹੀਂ, ਆ ਚੱਕ ਫੜ ਪੈਸੇ, ਤੇਲ ਪਵਾ ਲੈ, ਚੱਲ ਪਵਾ ਲੈ। ਚਲੋ ਬਾਈ ਲੱਗਿਆ ਵਾ ਇਹ ਬਾ ਹੁਣ।
ਸਾਫ ਹੋ ਗਿਆ, ਗੰਦਾ ਬਹੁਤ ਹੋਇਆ ਫਿਰ, ਗੰਦਾ ਬਹੁਤ।
ਹੈਂ ਹੁਣ ਤਾਂ ਹੀ ਜਾਣਾ ਆਰਾਮ ਨਾਲ, ਸੀਸਾ ਸੂਸਾ ਉੱਪਰੇ ਰਹਿਣਾ, ਠੀਕ ਹੈ।
ਹੌਲੀ ਹੌਲੀ।
ਨਾਲ ਤੇਰੇ ਮਿਸਤਰੀ ਆ, ਘੰਟੇ ਦੀ ਬਜਾਏ 1.5 ਘੰਟਾ ਲੱਗ ਜਾਵੇ, ਜਾਣਾ ਆਰਾਮ ਨਾਲ।
ਕਿੰਨੇ ਵਜੇ ਜਾਣਾ?
ਬਸ ਲੱਦਣ ਹੁਣ ਦੇਖਦੇ ਕਿੰਨਾ ਟਾਈਮ ਲੱਗ ਜਾਣਾ, ਘੰਟਾ 1.5 ਘੰਟਾ ਲੱਦਣ ਲੱਗ ਜਾਣਾ ਸਮਾਨ, ਠੀਕ ਹੈ। ਲੋ ਭਾਈ ਬੰਦੇ ਨੇ ਆਪਣਾ ਹੁਣ
ਸਾਫ ਜਿਹਾ ਹੋ ਗਿਆ।
ਨਾ ਠੀਕ ਹੈ, ਸਫਾਈ ਤਾਂ ਜ਼ਰੂਰੀ ਹੈ ਚੀਜ਼ ਦੀ, ਸਰੀਰ ਹੈ ਚਾਹੇ ਸੰਦ ਹੈ, ਸਾਫ ਹੀ ਜੱਚਦੇ ਆ, ਠੀਕ ਹੈ। ਤੇ ਲੋ ਭਾਈ ਮਾਰਤੇ ਮੁੰਡੇ ਨੇ ਸਲਫ ਤਾਂ ਪਹਿਲਾਂ ਵੀ ਮਾਰ ਲਈ ਤੀ, ਪਰ ਹੁਣ ਦੁਬਾਰਾ ਤੇ ਕਹਿੰਦਾ ਲੋ ਬਾਈ, ਆ ਗਿਆ ਬੰਦਾ। ਹਾਂ, ਬੈਕ ਨਹੀਂ, ਸਿੱਧਾ ਹੀ ਲਾ ਦੇ ਆਏ। ਇਹ ਬੰਦਾ ਬਾਈ ਥੋੜਾ ਜਿਹਾ ਡਰਾਈਵਰ ਤੁਹਾਨੂੰ ਪਤਾ ਹੈ, ਆਪਣੀ ਮੌਜ ਮਸਤੀ ਵਾਲਾ ਹੈ। ਕਰ ਲਾ, ਕਰ ਲਾ, ਕਰ ਲਾ, ਬਸ। ਲੋ ਬਾਈ, ਪਹੁੰਚ ਗਏ ਆਪਣੀ ਸ਼ਾਪ ਪਰ। ਹਾਂ ਬਾਈ, ਕਿਆ ਹਾਲ ਆ?
ਵਧੀਆ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ। ਹੋਰ ਠੀਕ ਆ? ਲੋ ਬਾਈ, ਇੱਧਰ ਇੱਧਰ ਮਿਲੋ ਪਹਿਲਾਂ। ਸਤਿ ਸ੍ਰੀ ਅਕਾਲ ਦਾ ਹੋਇਆ।
ਆ ਗਏ ਬਾਈ ਤੇਰੇ ਨਾਨਕੇ ਨੂੰ।
ਹੈਂ?
ਨਾਨਕਿਆਂ ਨੂੰ ਤੇਰੇ ਜਾਣਾ, ਆ ਕੇ ਲਿਆ।
ਚੱਲ ਕੋਈ ਨਾ, ਠੀਕ ਆ, ਚੱਲ ਮੇਰੇ ਨਾਨਕੇ ਹੀ ਸਹੀ।
ਖਾਸੀ ਧੁੱਪ ਚੜੀ ਹੈ।
ਹੈਂ?
ਨਹੀਂ, ਇਹ ਨਾਨਕਾ ਮੇਲ ਲੈ ਕੇ ਜਾਣਾ, ਕੋਈ ਨਾ ਨਾਨਕ।
ਨਾਨਕਾ ਮੇਲ ਲੈ ਕੇ ਜਾਣਾ ਬਾਈ ਸਰਬਜੀਤ ਦਾ, ਹੁਣ ਨਾਨਕਾ ਮੇਲ ਲੈ ਕੇ ਚੱਲੇ।
ਚੱਲ ਯਾਰ।
ਠੀਕ ਆ, ਚੱਲ ਆਇਓ ਸਹੀ।
ਫਤਿਹ ਹੁਣ।
ਮਾਮੇ ਮੇਰੇ ਕੈੜੇ ਹੀ ਆ ਜਿਨ੍ਹਾਂ ਤੇ ਜਾਣਾ ਏ। ਠੀਕ ਆ।
ਡੰਡੇ ਤੇਲ ਲਾ ਕੇ ਰੱਖਿਆ।
ਹਾਂ।
ਕੋਈ ਗੱਲ ਕੋਈ ਗੱਲ ਨੀ।
ਆਇਓ ਸਹੀ। ਹਾਂ।
ਬਿੱਟੂ, ਕਿੰਨਾ ਮਾਲ ਹੋਣਾ, ਕਿੰਨੇ ਕੁਆਂਟਲ ਹੋਣਾ?
ਹੈਂ? ਹੁਣ ਤੂੰ ਲਾਲਾ ਸਾਹਿਬ ਬਾਈ, ਸਰਬਜੀਤ ਤੂੰ ਹੀ ਦੱਸ ਦੇ ਬਾਈ, ਉਹ ਮਾਲ ਕਿੰਨਾ ਕੁਆਂਟਲ ਆਪਣਾ?
ਹਾਂ, ਉਹ ਤਿੰਨ ਗੇੜਿਆਂ ਚ ਆਇਆ ਤਾ।
ਹੈਂ?
ਹੈਂ?
50 ਤਾਂ ਬਹੁਤ।
ਨਾ ਨਾ, ਵਜਨ ਨਹੀਂ, ਚੱਲ ਸਮਾਨ ਬਹੁਤ ਆ। ਲੋ ਬਾਈ ਇੱਧਰ।
15 15 ਪਲੱਸ।
ਲੈ ਬਾਈ, ਇਹ ਸਾਰਾ ਸਾਮਾਨ ਧਾਮ ਜਾਮ ਆ ਜਿਹੜਾ ਜਾਣਾ ਹੈ, ਬਾਕੀ ਬਣ ਰਿਹਾ ਉਧਰ। ਉਹ ਦਰਵਾਜ਼ੇ ਪਏ ਆ। ਆਹ ਸਾਰਾ ਬਾਈ, ਆਹ ਜਿਹੜਾ ਆ ਜਾਣਾ, ਉਹ ਜਾਣੇ, ਉਹ ਸਮਾਨ ਜਾਣਾ, ਦੁਕਾਨ ਵਿਹਲੀ ਜੀ ਹੋ ਜਾਣੀ। ਆਹ ਜਿਹੜੇ ਖੜੇ ਆਹ
ਪੂਲੀਆਂ ਮੰਗਦਾ ਇਹ।
ਪੂਲੀਆਂ ਲਿਆ ਦਿੰਦੇ ਆ ਪੰਜ ਚਾਰ, ਠੀਕ ਨੀ? ਉਹ ਬੱਲੇ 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 ਬਿੱਟੂ, ਆਹ ਪਾਊਡਰ।
ਬਿੱਟੂ, ਆਪਣੀ ਪਲਾਈ ਏ।
ਹਾਂ, ਆਪਣੇ ਵੱਢ ਹੋ ਰਹੇ।
ਐ ਜੀ ਰੰਗ ਦੀ।
ਓਏ ਹੋਰ ਆ ਬਾਈ।
ਪਤਾ ਨਹੀਂ ਕਿਆ ਕਰੀ ਜਾਂਦਾ।
ਉਹਦੇ ਲੈ ਇਹ ਹਰੀ ਹੋ ਹੈ।
ਹੈ ਹਰੀ ਉਹਦਾ
ਕੈਮੀਕਲ ਆ।
ਲੈ।
ਆਈ ਆ।
ਹਾਂ, ਆਹ ਕੱਟ ਹੋ ਰਹੀ ਹੈ।
ਸਾਰਾ ਹੀ ਸਮਾਨ ਆਪਣਾ ਆਹ ਹੀ ਪਈ ਆ, ਬਸ ਦਿਲੇ ਮੰਗਨੇ ਉਹ ਪਿਆ ਸਮਾਨ ਆਪਣਾ।
ਉਹ ਇਹਦੀ ਦੁਕਾਨ ਮਾ ਵੀ ਰੌਣਕ ਜੀ ਲੱਗੀ ਹੋਈ ਸੀ, ਅਗਲਾ ਦੇਖ ਕੇ ਡਰ ਜਾਂਦਾ ਤਾਂ ਹੁਣ ਵਿਹਲ ਜਾ ਆਉਣਾ।
ਗੱਲ ਪੱਕੀ ਆ।
ਕੰਮੇ ਬਹੁਤ ਹੈ।
ਹੈਂ?
ਮੈਂ ਕਹਿੰਦਾ ਲੱਕੜ ਕਿਹੜੇ ਹਿਸਾਬ ਨਾਲ ਪਈ ਆ ਬਿੱਟੂ ਇਹ।
ਗੱਲ ਪੱਕੀ ਗਈ ਤੇ ਇਹਨਾਂ ਚ ਪੈਣੇ ਆ ਇਹ ਚੀਜ਼ਾਂ ਚ ਭਰ ਹੋਣੇ।
ਇਹ?
ਹਾਂ, ਉਹਦੇ ਬਾਈ ਨੇ ਪਾ ਕੇ ਦੇਖ ਮਿਣ ਰਿਹਾ ਬਾਈ। ਆਹ ਚੀਜ਼ ਪੈਣੇ ਆ। ਬਾਕੀ ਬਾਈ ਡਿਜ਼ਾਈਨ ਹੁਣ ਉੱਥੇ ਜਾ ਕੇ ਪਤਾ ਲੱਗਣਾ ਕਿਆ ਪੈਣਾ ਕਿਆ ਨਹੀਂ। ਆਹ ਟਾਕੀਆਂ ਦਰਵਾਜ਼ੇ ਬਣਾ ਰਿਹਾ।
ਚੱਲਦੇ ਆ, ਮੈਨੂੰ ਆਹ ਲੱਦ ਲਾਂਦੇ ਯਾਰ, ਲੱਦਣੇ।
ਲੱਦਣ ਨੂੰ ਟਾਈਮ ਖਾਸਾ ਲੱਗਣਾ।
ਬਣਨੇ ਨੂੰ ਕਿੰਨਾ ਰਹਿ ਗਿਆ?
ਬਾਣੇ ਬਸ ਆਹ ਜਾਲੀ ਲਾ ਕੇ ਬਾਕੀ ਘਰ।
ਉਹ ਬਿੰਦੂ ਬਿੱਟੂ, ਆਹ ਟਾਕੀ ਐਡੀ ਬੜੀ ਕਿੱਥੇ ਲੱਗਣੀ ਇਹ?
ਬਾਈ, ਉਹਦੀ ਜਿਹੜੀ ਕੱਲੀ ਦੀ ਸੀ, ਜਿਹੜਾ ਉਹ ਲੰਬਾ ਆ, ਜਿਹੜਾ ਕਹਿੰਦੇ ਆਪਾਂ ਕਹਿੰਦੇ ਬਾਥਰੂਮ ਦੇ ਨਾਲ ਆ ਕਮਰਾ ਹੀ ਨਹੀਂ ਹੈਗਾ, ਉੱਥੇ ਇੱਕੇ ਆ ਬੜੀ ਆ।
ਹਾਂ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਜ਼ਿਆਦਾ ਮਾਲ ਤੈਨੂੰ।
ਜ਼ਿਆਦਾ ਹੈ। ਠੀਕ ਨੀ? ਚਲੋ ਬਾਈ, ਚੱਲ ਰਿਹਾ ਕੰਮ। ਬਾਕੀ ਆਪਣੇ ਕੰਮ ਲੱਗੇ ਵੇ ਇਹ। ਉਧਰ ਟਰੈਕਟਰ ਆ ਕੇ ਆਪਣਾ ਖੜ ਗਿਆ।
ਨਾ ਨਾ ਬਿੱਟੂ, ਆਹ ਪਰਲਾ ਇਹ ਵੀ ਸਮਾਨ ਭਰਿਆ ਪਿਆ।
ਕਿਹੜਾ?
ਨਹੀਂ ਤੇ ਨਹੀਂ ਸਰਬਜੀਤ ਉਹਦੇ ਕੋਲ ਰੱਖਿਆ ਤਾਂ ਆਪਾਂ ਨੇ ਸ਼ੀਸ਼ਾ।
ਇਹ ਖਾਲੀ ਦੁਕਾਨ ਆ ਕਿਰਾਏ ਵਾਲੀ।
ਮੈਂ ਕਿਹਾ ਤਾਂ ਉਹ ਫਿਰ ਉਹਦੇ ਕੋਲ ਆਊਗਾ ਬੇਲੇ। ਸ਼ੀਟਾਂ ਸ਼ੀਟਾਂ ਉੱਧਰ ਪਈਆਂ, ਸ਼ਟਰ ਚੱਕ ਕੇ ਦਿਖਾਇਆ ਮਾੜਾ ਜਿਹਾ ਤਿੰਨਾਂ ਤੋਂ
ਕਿੱਧਰ ਪਿਆ ਸ਼ੀਸ਼ਾ ਉਧਰ? ਦਿਖਾਈ ਚੱਕੀ ਮਾੜਾ ਜਿਹਾ।
ਇੰਨਾ ਮਾਲ ਕਿੰਨਾ ਕਹਿੰਦੇ
ਗਾਜੀ ਦੇਖਿਆ ਉੱਧਰ ਬਾਈ।
ਆਈ ਚੱਕੀ ਮਾੜਾ ਜਿਹਾ।
ਮੈਂ ਜਾਈ ਚੱਕ ਚੱਕ ਕੇ
ਲੋ ਬਾਈ, ਸ਼ੀਸ਼ਾ ਜਿਹੜਾ ਅਸੀਂ ਸਪੈਸ਼ਲ ਲਿਆਂਦਾ ਉਹ ਦਿਖਾਉਣਾ ਹੈ ਹੁਣ।
ਨਾਲੇ ਦੇਖ।
ਉਹ ਸ਼ੀਸ਼ੇ ਖਾਤਰ ਪੂਲੀਆਂ ਲਿਆਉਣੀਆਂ ਏ, ਮੋਟਰਸਾਈਕਲ 'ਪਰ ਲਿਆਉਂਦਾ ਮੈਂ। ਲੈ ਬਾਈ, ਹੋਰ ਬਾਈ ਕੀ ਹਾਲ ਹੈ?
ਦੋ ਦੋ ਮਸ਼ੀਨਾਂ ਲਾਈਆਂ ਵੀ ਆਪਣੇ ਕੰਮ ਵਾਸਤੇ।
ਓ ਹੈ।
ਕੰਮ ਵਾਸਤੇ ਦੋ ਦੋ ਮਸ਼ੀਨਾਂ ਲਾਈਆਂ ਵੀ ਹੁੰਦੀਆਂ।
ਤੇ ਸ਼ਟਰ ਨਹੀਂ ਖੜਦਾ ਬੰਦਾ ਅੱਗੇ ਜਿਹੜਾ।
ਇਹ ਖੜਾਉਂਦੇ ਕਿਵੇਂ ਆ ਇਹ?
ਚਾ ਕੋਈ ਨਹੀਂ, ਅਸੀਂ ਦੇਖ ਆਉਣਾ ਉਧਰ। ਆ ਪਿਆ ਬਾਈ ਸਮਾਨ ਬਾਕੀ ਆਪਣਾ, ਦੇਖ ਲੈ। ਠੀਕ ਆ, ਇੱਧਰ ਸ਼ੀਸ਼ਾ ਪਿਆ ਸਾਰਾ ਹੀ।
ਸ਼ੀਸ਼ਾ ਪਿਆ ਇੱਧਰ।
ਲਓ ਜੀ ਬਾਈ, ਬਿੱਟੂ ਲਿਆਇਆ ਬੰਦੇ ਲੱਭ ਕੇ। ਬਿੱਟੂ ਕਿੱਥੇ ਦੇ ਮਿਲੇ? ਪਿੰਡ ਤੇ ਹੀ ਮਿਲੇ ਆ?
ਪਿੰਡ ਤੋਂ ਮਿਲੇ ਬਾਈ। ਸਰਬਜੀਤ ਨੇ ਕਿਹਾ ਤਾਂ ਇਹ ਮੋਟਰ ਤੇ ਆ, ਪਰ ਮਿਲੇ ਆਪਾਂ ਨੂੰ ਪਿੰਡ ਚੋਂ ਬਾਈ ਹੈ।
ਹਾਂ, ਹੀਲਾ ਹੋ ਗਿਆ। ਹੁਣ ਆਪਾਂ ਨੇ ਲਦਾਉਣੇ ਇਹ ਤਰੀਕੇ ਕਿ ਮੈਂ ਰੱਸਾ ਲਿਆਵਾਂ।
ਹਾਂ ਨਾ, ਪਹਿਲਾਂ ਆਪਾਂ ਨੇ ਥੱਲੇ ਪਾਉਣਾ, ਜੋੜੇ ਪਾਉਣਾ।
ਹਾਂ ਹੈ,
ਨਹੀਂ ਤਰਪਾਲ ਤਾਂ ਨਹੀਂ ਕਹਿੰਦਾ ਸ਼ੈੱਡ 'ਚ ਲਾਉ।
ਸ਼ੈੱਡ ਥੱਲੇ, ਸ਼ੈੱਡ 'ਚ ਲਾ ਲੈਣਾ ਆਪਾਂ ਨੇ।
ਤਾਂ ਠੀਕ ਹੈ।
ਹਾਂ ਹਾਂ,
ਔਸ ਵੀ ਪੈਣੀ ਆ।
ਤਰਪਾਲ ਆਪਾਂ ਲੈ ਜੂਗੇ, ਕੋਈ ਗੱਲ ਨਹੀਂ, ਤਰਪਾਲ ਵੀ ਕਰ ਲੂਗੇ।
ਹਾਂ, ਤਰਪਾਲ ਆਪਾਂ ਸਵੇਰ ਟਾਈਮ ਪਾਉਣੀ ਹੈ।
ਰੱਸਾ ਮੈਂ ਲਿਆਉਣਾ ਘਰ ਤੇ ਜਾ ਕੇ।
ਬਸ ਠੀਕ ਹੈ, ਰੱਸਾ ਤਾਂ ਫਿਰ ਆਪਾਂ ਇਹ ਸੀਟਾਂ ਬੰਨਣੀਆਂ ਨੇ।
ਹਾਂ, ਹੁਣ ਆਏ ਨਾ ਫੇਰ ਜੇ ਤਰਪਾਲ ਵਾਲੀ ਫੇਰ ਦਿਖਣਾ ਨਹੀਂ ਹੇਠਾਂ, ਨਹੀਂ ਉੱਪਰ ਦਿਖੀ ਜਾਊਗਾ ਵੀ ਸਮਾਨ ਇੱਧਰ ਉੱਧਰ ਤਾਂ ਨਹੀਂ ਜਾਂਦਾ ਕੋਈ।
ਹਾਂ, ਉਹ ਨਹੀਂ ਤਰਪਾਲ ਨਹੀਂ ਪਾਉਣੀ ਹੈਗੀ, ਉਹ ਅੱਕਣੀ ਕਰਨਾ ਆਪਾਂ ਬੋਰਡ
ਜਾਣ ਲੱਗੇ ਆ ਜਾਓ ਅੰਦਰ ਤੇ ਮਾਲ ਚੱਕਣਾ ਅੰਗਰੇਜ਼ੀ ਦਾ। ਉਹ ਬਿੱਟੂ ਟਰਾਲਾ ਨੀਵਾਂ ਜਿਹਾ ਕਰਕੇ ਲਾਇਆ ਦੇ ਤਾਂ ਠੀਕ ਆ
ਤੇ ਚੱਲਾਂ।
ਬਾਈ। ਆਏ ਆ ਜੇ ਆਪਾਂ ਨੇ ਕੱਲ ਨੂੰ ਢੱਕ ਤੇ ਦਿਖਣੇ ਨਹੀਂ ਹੇਠਾਂ ਕੋਈ ਚੀਜ਼ ਇੱਧਰ ਉੱਧਰ ਹੁੰਦੀ ਹੋਈ, ਉਹ ਰਾਤ ਨੂੰ ਪਾ ਦੂਗੇ ਉੱਪਰ
ਠੀਕ ਆ, ਹਾਂ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਖੋਲ ਬਾਈ, ਆ ਜਾ ਫਿਰ।
ਹਨਾ। ਹਾਂ, ਉਹ ਦਿਨ ਚ ਦਿਖਣਾ ਨਹੀਂ ਹੈਗਾ, ਦਿਨ ਚ ਜੇ ਕੋਈ ਸ਼ੀਸ਼ਾ ਇੱਧਰ ਨੂੰ ਖਿਸਕ ਗਿਆ।
ਅੱਡੇ ਪਰ ਲੱਗਣੇ ਬੋਰਡ।
ਬਿੱਟੂ ਕਿੰਨਾ ਮਾਲ ਲੱਦਣਾ ਬਾਈ?
ਮਾਂ ਸਾਰੀ ਜਿੱਦਣ ਆਪਾਂ ਨੇ ਖਿੜਕੀਆਂ ਖੁੜਕੀਆਂ ਸਾਰੇ ਲੱਦ ਦੇਣੀ।
ਆਏ ਨਾ ਨਾ ਕਰ ਯਾਰ। ਬਿੱਟੂ ਨੇ ਬਾਈ ਉਹੀ ਕੰਮ ਕਰਤਾ, ਇਹਨੇ ਮੈਨੂੰ ਤੜਕੇ ਬੁਲਾ ਲਿਆ, ਕਹਿੰਦਾ ਲੱਦਣਾ ਏ, ਸ਼ਾਮ ਕਰਤੀ।
ਟੋਕੀ ਟੋਕੀ
ਟੋਪੀ ਲੈਣੀ ਬਾਈ, ਕਿਆ ਹਾਲ ਹੈ? ਉਹ ਬਈ ਕਿੱਥੇ ਗਿਆ ਉਹ?
ਤੂੰ ਕਿੱਦਾਂ
ਲੈ ਹੌਲੀ ਦੇ ਖੋਲੋ। ਡਾਲਾ ਲਾਉਣਾ ਕਿ ਇੱਕ ਨਹੀਂ? ਠੀਕ ਆ ਥੱਲੇ ਹੀ ਬਸ ਠੀਕ ਆ, ਆਜੋ। ਚੱਲ ਪਿਆ ਕੰਮ ਬਾਈ, ਬੰਦੇ ਕਈ ਦਾ ਕੰਮ ਹੈ। ਦੋ ਬੰਦੇ ਢੋਂਦੇ, ਦੋ ਬੰਦੇ ਉਰੇ ਲਿਆਉਂਦੇ ਆ। ਮੈਂ ਉਰੇ ਫੜ ਕੇ ਰੱਖਿਆ ਪਿਆ ਵੀ ਆਏ ਨੂੰ ਨਾ ਗਿਰੇ। ਬਿੱਟੂ 8 5 6 ਬੰਦੇ ਦਾ ਕੰਮ ਤਾਂ ਇਹ।
ਹੈ
ਆ ਦੇਖੋ ਬਾਈ, ਇੱਕ ਵਾਰ ਲਾ ਕੇ ਤੇ ਵਰਮਾ ਪੈਰ ਕੇ ਫੜਨਾ ਪੈਂਦਾ, ਨਹੀਂ ਇੱਧਰ ਨਹੀਂ ਜਾਂਦਾ ਹੈ।
ਬਾਈ, ਉੱਥੇ ਮੂਹਰੇ ਲਾ ਲੈਣਾ ਤਾਂ ਠੀਕ ਲਾਈ ਜਾਂਦਾ
ਉੱਚਾ ਹੋ ਜਾਣਾ ਤਾਂ ਫਿਰ ਦੁਕਾਨ ਮੂਹਰੇ ਕਹਿੰਦੇ ਹੈ ਬਿੱਟੂ, ਉੱਚਾ ਹੋ ਜਾਣਾ ਤਾਂ।
ਨਹੀਂ, ਰਹਿਣ ਤੇ ਬਈ ਰੋਡ ਆ।
ਰੋਡ ਚੱਲਦਾ ਸਿੰਧੂ, ਖਾਧੀ ਪੀਤੀ ਸੀ ਤੈਨੂੰ ਪਤਾ ਹੀ ਹੈ, ਅਗਲਾ ਵੀ ਉਹੀ ਕੰਮ ਕਰ ਜਾਂਦਾ ਏ।
ਉਹ ਐਂ ਦਾ ਕੰਮ ਦਾ
ਉਹਨੇ ਵੀ ਠੀਕ ਹੈ। ਆ ਦੇਖ ਲਾ ਵੀ ਕਰਤਾ ਕੰਮ ਉਹੀ, ਆਏ ਨਹੀਂ ਕਰਦੇ।
ਕਰਤਾ ਦਾ ਕੰਮ ਬਾਈ।
ਬਿੱਟੂ ਕਹਿੰਦਾ ਆਹ ਜਿਹੜੇ ਟਾਇਰ ਵਾਲੇ ਆ, ਕਹਿੰਦਾ ਇੱਥੇ ਨਹੀਂ ਸਮਝ ਲੱਗੀ ਵੀ ਸ਼ੀਟਾਂ ਬੜੀਆਂ ਆ ਗਈਆਂ ਵੀ ਕਿਆ ਕਰਨਾ ਏ।
ਟੂਲ ਵਢਾ ਦੇਣੇ ਤੇ ਬਿੱਟੂ, ਵਢਾ ਦੇਣੇ ਤੇ।
ਟਾਇਰ
ਲੈ ਦੁੱਲੇ ਤੇ ਵਢਾ ਦੇਣੇ ਤੇ। ਹੋਰ।
ਲੱਕੜੀ ਦੇ ਲਾ ਦਿੰਦਾ ਬਾਅਦ ਚ ਹੈ।
ਤੰਗ ਕਰਦੇ
ਲੈ ਚੱਲ।
ਪੱਟੋ ਇਹਨੂੰ। ਅਭੀ ਨੇ ਕਹਿਣਾ ਚੱਲਣਾ ਚੱਲੋ, ਨਹੀਂ ਰਹਿਣ ਦੇ।
ਲੋ ਬਾਈ, ਦੂਸਰਾ ਦਿਨ ਹੋ ਗਿਆ ਸਾਡਾ ਅੱਜ, ਕੱਲ ਜਾ ਨਹੀਂ ਹੋਇਆ। ਸਮਾਨ ਆ ਜਿਹੜਾ ਬਾਈ ਹਲੇ ਲੱਦ ਹੋ ਰਿਹਾ। ਹਾਂ ਠੀਕ ਹੈ, ਬੰਦਾ ਬਾਈ ਉੱਪਰ ਚੜਿਆ ਵਾ।
ਸਤਿ ਸ੍ਰੀ ਅਕਾਲ ਜੀ। ਕਿੱਦਾਂ?
ਸਤਿ ਸ੍ਰੀ ਅਕਾਲ ਤਾਂ ਹੈਗੀ ਆ, ਹੁਣ ਚੱਲ ਵੀ ਪੈ।
ਬਸ ਚੱਲੇ, ਬਸ ਹੁਣ ਤਿਆਰੀਆਂ।
ਆਹ ਬੰਦੂਕ ਕਿਹੜੇ ਕੰਮ ਆਉਣੀ?
ਇਹ ਬੰਦੂਕ ਆਪਣਾ ਬਲੋਰ ਹੈ, ਹਵਾ ਖਾਤਰ ਹੈ, ਜਿਕਣਾ ਸਫਾਈ ਸਫੂਈ ਕਰਨੇ ਖਾਤਰ।
ਕੋਈ ਨਾ, ਮੇਰਾ ਮੈਨੂੰ ਦੇ ਦੀ, ਮੈਂ ਤੇਰੇ ਪਰ ਇਹੀ ਮਾਰਨਾ।
ਹਾਂ ਬਾਈ, ਸਫਾਈ ਗਰਦ ਗੁਰਦ ਦੀ ਸਫਾਈ ਖਾਤਰ ਹੈ, ਜਿਕਣਾ ਗਰਦ ਪੈਣ।
ਹੁਣ ਤੁਰ ਪਊਂਗਾ ਘੰਟੇ 'ਚ, ਤਿਆਰੀ ਆ।
ਹਾਂ, ਤਿਆਰੀ ਆਪਣੀ ਮਸ਼ੀਨ ਲੱਗ ਦਊਗੀ, ਸਾਰਾ ਕੁਝ ਸਮਾਨ ਪੂਰਾ।
ਲੋ ਬਾਈ, ਸਮਾਨ ਥੋੜਾ ਬਹੁਤਾ ਰਹਿ ਗਿਆ ਸਾਡਾ ਲੱਦਣ ਤੇ ਜਿਹੜਾ ਬਾਹਰ ਪਿਆ। ਬਾਕੀ ਬਿੱਟੂ ਆਹ ਤਾਂ ਆਮ ਜਾਮ ਸਾਰਾ ਹੀ ਜਾਣਾ।
ਕਿਹੜਾ ਇਹ ਟੋਟੇ ਟੋਟੇ ਨੇ, ਹਾਂ ਸਾਰੇ ਟੋਟੇ ਨੇ ਜਾਣਾ।
ਉਹ ਪਤੰਦਰਾ ਤਾਂ ਦੁਕਾਨੇ ਖਾਲੀ ਕਰਤੀ ਲੈ ਹੈਂ।
ਟੂਲ ਆ, ਹਾਂ ਖਾਲੀ ਦੁਕਾਨ ਬਾਈ ਨਾਲੇ ਭਰੀ ਪਈ ਸਮਾਨ ਨਾਲ ਹੋਣੀ। ਇਹ ਸਾਰੇ ਸਮਾਨ ਨਾਲ ਹੀ ਟਰਾਲਾ ਭਰ ਗਿਆ।
ਲੋ ਬਾਈ ਇੱਧਰ ਹੈ ਟਰਾਲਾ ਭਰ ਗਿਆ।
ਹਾਂ, ਤੇ ਕਹਿੰਦੇ ਗੱਡੀ 'ਚ ਨਹੀਂ ਜਾਣਾ ਹਜੇ, ਆਪਣੀਆਂ ਉਹ ਸੀਟਾਂ ਪਈਆਂ ਉੱਧਰ ਬੰਡਲ।
ਹਾਂ ਬਾਈ, ਹਲੇ ਉਹ ਤੇਰਾ ਹਲੇ ਗੱਦੇ ਗੁੱਦੇ ਜੇ ਵੀ ਲਿਆਉਣੇ ਚੱਕ ਕੇ ਸੀ।
ਉਹੀ ਕਹਿਣਾ, ਪਹਿਲਾਂ ਟੂਲ ਜਿਹਾ ਸੈੱਟ ਕਰਾ ਦੀ, ਜਾਨੂੰ ਮੈਂ ਆ ਗਿਆ ਉਹ।
ਲੋ ਬਾਈ, ਕਹਿੰਦੇ ਪੈ ਗਏ ਜਲੰਧਰ ਵਾਲੇ ਰੋਡ ਪਰ, ਜਿਹਨੇ ਲੈਣਾ ਸਮਾਨ ਖਰੀਦ ਸਕਦੇ। ਵਧੀਆ ਵਧੀਆ ਕੁਰਸੀਆਂ ਤੇ ਘੇਰ ਲਏ ਬਾਈ ਟੋਲਾਂ ਨੇ। ਹਾਂ ਮਿਸਤਰੀ
ਵਧੀਆ।
ਦੇਖ ਲਾ, ਹੈਸ਼ਟੈਗ ਤਾਂ ਨਹੀਂ ਲਾਉਣਾ ਗੱਡੀ ਨੂੰ, ਟਰੈਕਟਰ ਨੂੰ, ਟਰੈਕਟਰ ਨੇ ਕਿਸੇ ਨੇ ਘੇਰਨਾ ਨਾ।
ਹੈ ਨਾ।
ਤੇ ਕਾ ਬਾਈ ਉਰੇ ਲੰਗਰ ਲੱਗਿਆ ਵਾ, ਗੁਰੂ ਦੇ ਪਿਆਰਿਆਂ ਨੇ ਪੱਕਾ ਹੀ ਲਾਇਆ ਵਾ। ਮਹਾਰਾਜ ਇਹਨਾਂ ਨੂੰ ਵੀ ਬਾਈ ਚੜ੍ਹਦੀਆਂ ਕਲਾਂ 'ਚ ਰੱਖੇ। ਆਹ ਲੱਗਿਆ ਵਾ ਬਾਈ। ਲੋ ਬਾਈ, ਦਿਨ ਛਿਪਦਾ ਪਹੁੰਚ ਗਏ ਬਾਈ ਪਿੰਡ ਧੁਲੇਤਾ। ਤੇ ਕਹਿੰਦੇ ਆ ਵੀ 10 ਮਿੰਟਾਂ ਦਾ ਰਹਿ ਗਿਆ ਰਸਤਾ ਸਾਡੀ ਮੰਜ਼ਲ ਦਾ। ਬਿੱਟੂ 5 ਘੰਟੇ ਲੱਗ ਗਏ ਹਨਾ, ਦਿੱਲੀ ਜਿੰਨੀ ਬਾਟ ਖਾ ਗਏ ਅੱਜ
ਹਾਂ ਹਾਂ,
ਬਾਈ। ਦਿੱਲੀ ਨੂੰ ਟਰੈਕਟਰ 6-7 ਘੰਟੇ 'ਚ ਜਾਂਦਾ ਵੀ, ਚਲੋ ਹੌਲੀ ਹੌਲੀ ਆਉਣਾ ਪਿਆ ਵੀ। ਆ ਲਓ, ਸਬਰਾਂ ਦੀਆਂ ਘੜੀਆਂ ਜਿਹੜੀਆਂ ਬਾਈ ਮਿਸਤਰੀ ਦੀਆਂ ਵੀ ਖਤਮ ਹੋਣ ਜਾ ਰਹੀਆਂ। ਆਹ ਚੀਜ਼ਾਂ ਕਰਕੇ ਬਾਈ ਬਹੁਤ ਹੌਲੀ ਆਉਣਾ ਪੈਂਦਾ। ਸੀਸਾ ਲੱਦਿਆ ਵਾ। ਚਲੋ ਬਾਕੀ ਪਹੁੰਚ ਗਏ ਬਾਈ, ਸਿਰੇ ਹੀ ਮਿਲਦੇ ਆ। ਬਿੱਟੂ ਪਹੁੰਚ ਗਏ ਹੈਂ।
ਪਹੁੰਚ ਗਏ, ਪਹੁੰਚ।
ਲੋ ਬਾਈ, ਆਹ ਦੇਖੋ ਆਹ ਚੀਜ਼ਾਂ।
ਲਾਈਟਾਂ ਬਲ ਚੁੱਕੀਆਂ ਲਾਈਟਾਂ। ਚਲੋ ਬਾਈ, ਅਸੀਂ ਵੀ ਬਾਲੀਆਂ ਵੀ ਆਈਆਂ ਲਾਈਟਾਂ। ਲੋ ਬਾਈ, ਬੰਦੇ ਹੋ ਗਏ ਬਹੁਤ ਇਕੱਠੇ ਵੀ। ਸਾਡੇ ਇੱਧਰ ਮਿਸਤਰੀ ਵੀ ਬਾਈ ਸੁਰਿੰਦਰ ਮੋਹਨ ਜੀ, ਸਤਿ ਸ਼੍ਰੀ ਅਕਾਲ ਜੀ। ਇੱਧਰ ਬਾਈ ਸਾਰੇ ਉਹ ਗਾਡਰ ਲਿਆ ਹੋਣੇ ਆ ਦੋ। ਲੋ ਬਾਈ, ਹਨੇਰਾ ਤਾਂ ਹੋ ਗਿਆ ਪਰ ਸਮਾਨ ਆ ਜਿਹੜਾ ਆਪਣਾ ਟਿਕਾਣੇ ਲੱਗ ਗਿਆ ਸਾਰਾ ਹੀ। ਆਹ ਦੇਖੋ ਇੱਧਰ ਟੋਟਲੀ ਦਾ ਟੋਟਲੀ ਬਾਈ ਕਮਰਿਆਂ 'ਚ ਆ ਕੇ ਖੜਾ ਹੋ ਗਿਆ, ਜਿਹੜਾ ਜਿੱਧਰ ਰੱਖ ਹੋਣਾ ਤਾਂ ਸਾਰਾ ਹੀ। ਕੁਛ ਆਹ ਰੱਖਤਾ ਬਾਈ ਇੱਧਰ, ਉਹ ਸਾਹਮਣੇ ਮਸ਼ੀਨ ਅੱਡਾ, ਤੇ ਇੱਧਰ ਬਾਈ ਆਹ ਸਾਰਾ ਹੀ। ਚਲੋ ਹੁਣ ਆਪਣਾ ਸਾਰਾ ਕੰਮ ਫਿਟਿੰਗ ਹੈ, ਵਧੀਆ ਹੈ ਨਾ। ਆਹ ਲਓ, ਐਨ ਟਿਕਾਣੇ ਰੱਖੋਗੇ।